ਹੁਣ ਸਰਕਾਰੀ ਬੱਸਾਂ ਦੇ ਕੰਡਕਟਰ 52 ਤੋਂ ਵੱਧ ਸਵਾਰੀਆਂ ਨਹੀਂ ਚੜ੍ਹਾਉਣਗੇ ਬੱਸ ਵਿੱਚ। ਜਾਣਕਾਰੀ ਦਿੰਦੇ ਹੋਏ ਪੈਪਸੂ ਰੋਡਵੇਜ਼ ਯੂਨੀਅਨ ਆਗੂ ਕੁਲਵੰਤ ਸਿੰਘ ਨੇ ਕਿਹਾ ਕਿ ਮੈਨੇਜਮੈਂਟ ਦੇ ਵੱਲੋਂ ਕੰਡਕਟਰ ਨੂੰ ਬਿਨਾਂ ਟਿਕਟ ਤੋਂ ਸਵਾਰੀ ਪਾਏ ਜਾਣ ਤੇ 16,000 ਰੁਪਏ ਦੇ ਜੁਰਮਾਨੇ ਦੀ ਤਜਵੀਜ਼ ਕੀਤੀ ਗਈ ਹੈ, ਜੋ ਕਿ ਪਹਿਲਾਂ 1000 2000 ਹੁੰਦਾ ਸੀ। ਇਹੋ ਜਿਹੇ ਦੇ ਵਿੱਚ ਜਿੱਥੇ ਬੱਸ ਦੇ ਵਿੱਚ 100 120 ਸਵਾਰੀਆਂ ਉਹਨਾਂ ਦੇ ਵੱਲੋਂ ਲੋਡ ਕੀਤੀਆਂ ਜਾਂਦੀਆਂ ਸੀ, ਕਿਉਂਕਿ ਬੱਸਾਂ ਘੱਟ ਨੇ ਅਤੇ ਪਬਲਿਕ ਨੂੰ ਪਰੇਸ਼ਾਨੀ ਨਾ ਆਵੇ, ਉਸ ਦੇ ਚਲਦਿਆਂ ਹੁਣ ਉਹਨਾਂ ਦੀ ਯੂਨੀਅਨ ਵੱਲੋਂ ਫੈਸਲਾ ਲਿਆ ਗਿਆ ਕਿ ਬੱਸ ਦੇ ਵਿੱਚ ਸਿਰਫ 52 ਸਵਾਰੀਆਂ ਹੀ ਹੋਣਗੀਆਂ। ਉਹਨਾਂ ਕਿਹਾ ਕਿ ਆਪਣੀ ਨੌਕਰੀ ਨੂੰ ਸੇਫ ਕਰਦੇ ਹੋਏ ਉਹਨਾਂ ਦੇ ਵੱਲੋਂ ਇਹ ਫੈਸਲਾ ਲਿਆ ਗਿਆ, ਜਿਸ ਨੂੰ ਲਾਗੂ ਕਰ ਦਿੱਤਾ ਗਿਆ। ਦੱਸ ਦਈਏ ਕਿ ਹੁਣ ਰੋਡਵੇਜ਼ ਦੇ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਬੱਸ ਦੇ ਵਿੱਚ 52 ਤੋਂ ਇੱਕ ਵੀ ਸਵਾਰੀ ਵੱਧ ਨਹੀਂ ਹੋਏਗੀ। ਜਾਣਕਾਰੀ ਮੁਤਾਬਕ ਪੰਜਾਬ ਵਿੱਚ ਪਹਿਲਾਂ ਹੀ ਬੱਸਾਂ ਦੀ ਘਾਟ ਹੈ ਅਤੇ ਇਹੋ ਜਿਹੇ ਦੇ ਵਿੱਚ ਲੋਕਾਂ ਨੂੰ ਖਾਸੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਦੇ ਨਾਲ ਸਰਕਾਰ ਨੂੰ ਵਿੱਤੀ ਘਾਟਾ ਵੀ ਵਧੇਗਾ।
ਸੀ ਮੈਨੇਜਮੈਂਟ ਜਾਂ ਪੰਜਾਬ ਸਰਕਾਰ ਵੱਲੋਂ ਇੱਕ ਕਾਨੂੰਨ ਬਣਾਇਆ ਗਿਆ ਵੀ ਜੇਕਰ ਬੱਸ ਦੇ ਵਿੱਚ 100 ਸਵਾਰੀ ਏ ਤਾਂ ਕੰਡਕਟਰ ਤੋਂ ਇੱਕ ਟਿਕਟ ਜੇਕਰ ਗਲਤੀ ਨਾਲ ਰਹਿ ਜਾਂਦੀ ਹੈ, 10-20 ਰੁਪਏ ਦੀ ਟਿਕਟ ਕੱਟਣ ਤੋਂ ਰਹਿ ਜਾਂਦੀ ਹੈ, ਤਾਂ ਉਹਨੂੰ ਜੁਰਮਾਨੇ ਦੇ ਰੂਪ ਦੇ ਵਿੱਚ ਪਹਿਲਾਂ 1000 2000 ਰੁਪਏ ਜੁਰਮਾਨਾ ਹੁੰਦਾ ਸੀ, ਤਾਂ ਹੁਣ ਉਹਨੂੰ 16,000 ਰੁਪਏ ਜੁਰਮਾਨਾ ਕਰ ਦਿੱਤਾ ਗਿਆ ਹੈ। ਜਿੰਨੀ ਉਹਦੀ ਮਹੀਨੇ ਦੀ ਤਨਖਾਹ ਹੈ, ਸਾਰੀ ਤਨਖਾਹ ਉਹਦੀ ਕੱਟ ਲਈ ਜਾਏਗੀ। ਤਾਂ ਇਹੋ ਜਿਹੇ ਜਿਹੜੇ ਕਾਨੂੰਨ ਮੈਨੇਜਮੈਂਟ ਨੇ ਬਣਾਏ ਨੇ, ਤਾਂ ਫਿਰ ਅਸੀਂ ਪਹਿਲਾਂ ਬੱਸਾਂ ਦੇ ਵਿੱਚ 100-100 ਸਵਾਰੀਆਂ ਨੂੰ ਸਫ਼ਰ ਕਰਾਉਂਦੇ ਸੀ ਵੀ 100 ਚੜ੍ਹ ਜੇ, 120 ਚੜ੍ਹ ਜਾਣ, ਕੋਈ ਦਿੱਕਤ ਨਹੀਂ, ਕਿਉਂਕਿ ਬੱਸਾਂ ਦੀ ਘਾਟ ਹੈ ਤੇ ਆਮ ਪਬਲਿਕ ਨੂੰ ਜਿਹੜੀ ਸਹੂਲਤ ਦੇ ਰਹੇ ਸੀ। ਪਰ ਜੇਕਰ ਆਪਾਂ ਸਹੂਲਤ ਦਿੰਦੇ ਹਾਂ, ਸਾਡੀ ਨੌਕਰੀ ਸੇਫ ਨਹੀਂ, ਸਾਨੂੰ ਇੱਕ ਗਲਤੀ ਦਾ ਐਡਾ ਵੱਡਾ ਖਮਿਆਜਾ ਭੁਗਤਣਾ ਪਏ ਕਿ ਸਾਨੂੰ ਜੁਰਮਾਨੇ ਦੇ ਰੂਪ ਦੇ ਵਿੱਚ ਸਾਰੀ ਤਨਖਾਹ ਜਿਹੜੀ ਉਹ ਮੈਨੇਜਮੈਂਟ ਨੂੰ ਦੇਣੀ ਪਵੇ। ਪਰ ਅਸੀਂ ਆਪਦੀ ਨੌਕਰੀ ਨੂੰ ਸੇਫ ਕਰਦੇ ਹੋਏ ਸਿਰਫ 52 ਸਵਾਰੀਆਂ ਹੀ ਬੱਸਾਂ ਦੇ ਵਿੱਚ ਸਫ਼ਰ ਕਰਾ ਰਹੇ ਹਾਂ, ਇਸ ਤੋਂ ਵੱਧ ਨਹੀਂ ਕਰਵਾ ਰਹੇ।
ਸਰ।